ਕਹਿ ਰਹੇ ਹੋ ਵੀ ਮੀਂਗਣਾ ਚੱਕੀਆਂ ਔਖੀਆਂ ਨੇ, ਮੇਕਅਪ ਕਰਨਾ ਸੌਖਾ, ਪਰ ਇਹ ਅੱਜ ਕੱਲ੍ਹ ਇਹ ਕੀ ਹੋ ਰਿਹਾ, ਪਹਿਲਾਂ ਤਾਂ ਵੀਡੀਓਜ਼ ਪੈ ਜਾਂਦੀਆਂ ਨੇ, ਸਿੱਧੀ ਜਿਹੀ ਸਾਫ਼ ਗੱਲ ਕਹੀਏ, ਗੰਦੇ ਗੰਦੇ ਵੀਡੀਓ ਅਪਲੋਡ ਕਰ ਦਿੰਦੇ ਨੇ, ਬਾਅਦ ਚੋਂ ਫਿਰ ਰੋ ਪਿੱਟ ਕੇ ਕਹਿੰਦੇ ਡਿਲੀਟ ਕਰ ਦਿਓ ਜੀ। ਫਿਰ ਰੋਣਾ ਪਿੱਟਣਾ ਕਾਹਦੀ ਗੱਲ, ਪਹਿਲਾਂ ਪਾਓ ਹੀ ਨਾ।
ਨਹੀਂ, ਕੁੜੀਆਂ ਤਾਂ ਮੈਂ ਸੁਣਿਆ ਵੀ ਰੋਂਦੀਆਂ ਹੁੰਦੀਆਂ, ਹੁਣ ਮੁੰਡੇ ਜੇ ਵੀ ਰੋਈ ਜਾਂਦੇ ਹੁੰਦੇ ਆ।
ਜੀ।
ਇੱਕ ਹੈਗਾ, ਉਹ ਹੈਗਾ ਤਾਂ ਕੋਈ ਗੇ ਗੁਈ ਹੈ ਮੈਨੂੰ ਲੱਗਦਾ, ਪਿੱਛੇ ਜਿਹੇ ਉਹਦੀਆਂ ਕੋਈ ਵੀਡੀਓ ਪਈਆਂ, ਕਿਸੇ ਪੇਜ ਵਾਲੇ ਮੁੰਡੇ ਨੇ ਕਿਸੇ ਨੇ ਪਾਤੀਆਂ ਬਾਹਰਲੇ ਨੇ, ਉਹਦੇ ਚ ਰੋਈ ਜਾਂਦਾ।
ਹੂੰ ਹੂੰ। ਜੀ ਜੀ।
ਇੱਧਰ ਉਦੋਂ ਜੰਗ ਲੱਗੀ ਹੋਈ ਪੂਰੀ, ਉਧਰੋਂ ਤਾਂ ਗੋਲੇ ਆਈ ਜਾਣ ਤੇ ਉਹਨੂੰ ਆਪਦੀਆਂ ਵੀਡੀਓ ਦੀ ਪਈ।
ਜੀ। ਹਾਂਜੀ। ਜੀ।
ਮੈਂ ਕਿਹਾ ਜਿਉਂਦਾ ਰਹੇਗਾ, ਜੇ ਢਹਿ ਜਾਣੇ ਆ, ਜਿਉਂਦਾ ਰਹੇਗਾ ਤੇ ਲੜਦਾ ਰਹੀਂ।
ਹਾਂ। ਜੀ। ਹਾਂ।
ਹੈ, ਪਹਿਲਾਂ ਤੁਸੀਂ ਬਣਾਉਂਦੇ ਕਿਉਂ?
ਜੀ ਜੀ।
ਸਭ ਤੋਂ ਪਹਿਲਾ ਸਵਾਲ ਤੁਹਾਨੂੰ ਇਹ ਉੱਠਦਾ ਵੀ ਤੁਸੀਂ ਆਪਦੀ ਵੀਡੀਓ ਆਪੇ ਬਣਾਉਂਦੇ ਕਿਉਂ?
ਹੂੰ।
ਬਾਅਦ ਚ ਕਹਿ ਦਿੰਦੇ ਹੋ ਲੀਕ ਹੋ ਗਈਆਂ, ਵਾਇਰਲ ਹੋ ਗਈਆਂ, ਫਲਾਨੇ ਨੇ ਵਾਇਰਲ ਕਰਤੀਆਂ।
ਵਾਇਰਲ ਹੋ ਗਿਆ। ਹੂੰ ਹੂੰ।
ਭੇਜੀਆਂ ਕਿਹਨੂੰ ਕਿਉਂ ਸੀ ਤੁਸੀਂ?
ਜੀ।
ਕੀ ਦਿਖਾਉਣਾ ਚਾਹੁੰਦੇ ਸੀ ਤੁਸੀਂ ਉਹਨੂੰ?
ਹੂੰ।
ਕੀ ਸ਼ੋਅ ਕਰਨਾ? ਮਾਸ ਹੀ ਆ, ਹੈ ਤਾਂ ਮਿੱਟੀ ਦਾ ਮਾਸ ਹੀ ਆ, ਉਹਦਾ ਕੀ ਵਿਖਾਉਣਾ ਹੁੰਦਾ?
ਜੀ ਜੀ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਹੂੰ
ਮਾਨਸਿਕਤਾ ਦੀ ਗੱਲ ਹੈ ਨਾ, ਮਾਨਸਿਕਤਾ ਦੀ ਗੱਲ ਹੈ।
ਹੂੰ।
ਜੇ ਕਿਤੇ ਉਹਦੇ ਤੇ ਕਾਬੂ ਕੀਤਾ ਹੋਵੇ ਇਹਨਾਂ ਨੇ, ਆਪਦੀ ਮਾਨਸਿਕਤਾ ਤੇ ਜੇ ਇਹਨਾਂ ਨੇ ਕਾਬੂ ਕੀਤਾ ਹੋਵੇ ਤੇ ਇਹੋ ਜਿਹੀ ਨੌਬਤ ਹੀ ਨਹੀਂ ਆਉਂਦੀ।
ਜੀ। ਹੂੰ।
ਫਿਰ ਰੋਈ ਪਿੱਟੀ ਜਾਂਦੇ ਰਹਿੰਦੇ ਆ, ਅਸੀਂ ਸੁਸਾਈਡ ਕਰ ਲਾਂਗੇ।
ਜੀ। ਹੂੰ।
ਇਹ ਦੂਜੇ ਦਾ ਕੀ ਜਾਊਗਾ?
ਜੀ।
ਦੂਜੇ ਦਾ ਕੀ? ਉਹ ਤਾਂ ਕਦੋਂ ਦਾ ਉਡੀਕਦਾ ਪਿਆ, ਉਹਨੇ ਤੇ ਵਾਇਰਲ ਹੀ ਤਾਂ ਕੀਤੀ ਹੋਊਗੀ ਵੀ ਤੁਸੀਂ ਮਰੋ ਪਰੇ, ਦੁਨੀਆ 'ਚੋਂ ਗੰਦ ਦਾ ਸਫਾਇਆ ਹੋਵੇ।
ਹੂੰ ਹੂੰ ਹੂੰ। ਜੀ।
ਆਹ ਹਾਲ ਹੈ।